Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸੰਗਤ ਜੀ, ਇਸ ਸਮੇਂ ਆਪਾਂ ਖੜੇ ਹਾਂ ਆਪਣੇ ਹੀ ਨਗਰ ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ। ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ,
ਹਲੇ
ਬਾਬਾ ਅਮਰ ਸਿੰਘ ਜੀ ਕੁਟੀਆ ਵਾਲੇ, ਉਹਨਾਂ ਦੇ ਜੋੜ ਮੇਲੇ ਮਨਾਏ ਜਾ ਰਹੇ ਆ ਤੇ ਆਪਣੇ ਨਾਲ ਅਮਰ
Waheguru. Waheguru.
ਆਪਣੇ ਨਾਲ Gurudwara ਸਾਹਿਬਾਨ ਦੇ ਸਾਰੇ ਸੇਵਾਦਾਰ ਵੀਰ, ਜੋ ਪਿਛਲੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾਉਂਦੇ ਨੇ, ਪਿੰਡ ਦੇ ਵਿੱਚ ਹੋਰ ਵੀ ਕਿਤੇ ਵੀ ਕਾਰਜ ਹੁੰਦੇ ਆ, ਉੱਥੇ ਵੱਧ ਚੜ ਕੇ ਹਿੱਸਾ ਪਾਉਂਦੇ ਆ। ਮਹਾਰਾਜ ਕਿਰਪਾ ਕਰੇ, ਚੜ੍ਹਦੀਆਂ ਕਲਾ ਕਰੇ ਇਹਨਾਂ ਦੀਆਂ। ਆਪਾਂ ਇਹਨਾਂ ਕੋ ਦੋ ਮਿੰਟ ਵਾਸਤੇ ਬਾਬਾ ਅਮਰ ਸਿੰਘ ਜੀ ਕੁਟੀਆ ਵਾਲੇ, ਇਹਨਾਂ ਦਾ ਇਤਿਹਾਸ ਜਾਣਾਂਗੇ, ਇਹ ਕਦੋਂ ਤੋਂ ਮੇਲੋ ਮਨਾ- ਮੇਲਾ ਮਨਾਇਆ ਜਾ ਰਿਹਾ ਆ ਤੇ ਕੀ ਕਹਿਣਾ ਚਾਹੁੰਦੇ ਆ। Waheguru ਜੀ ਕਾ ਖਾਲਸਾ ਜੀ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਸਾਡੇ ਨਗਰ ਦੇ ਵਿੱਚ ਸ਼੍ਰੀ ਮਾਨ ਸੰਤ ਬਾਬਾ ਅਮਰ ਸਿੰਘ ਜੀ ਕੁਟੀਆ ਵਾਲੇ, ਉਹਨਾਂ ਦੇ ਸਥਾਨਾਂ ਤੇ ਸੰਗਤਾਂ ਨਤਮਸਤਕ ਹੋ ਕੇ ਜੋ ਮੇਲਾ ਮਨਾਉਂਦੀਆਂ ਹਰ ਸਾਲ, ਉਹ ਛੇ ਮਾਘ ਨੂੰ ਮੇਲਾ ਮਨਾਇਆ ਜਾਂਦਾ ਹੈ। ਸੋ ਇਹ ਜੋ ਮੇਲਾ ਐਤਕੀ ਇਹ ਪੈਂਹਠਵਾਂ ਮੇਲਾ ਮਨਾਇਆ ਜਾ ਰਿਹਾ। ਪੈਂਹਠਵਾਂ ਮੇਲਾ ਜਿਹੜਾ ਸਾਧ ਸੰਗਤ ਜੀ, ਇਹ ਸਭ ਸਰਬੱਤ ਸੰਗਤਾਂ ਮਿਲ ਜੁਲ ਕੇ ਮਨਾ ਰਹੀਆਂ। ਮਹਾਂਪੁਰਸ਼ ਬਾਬਾ ਅਮਰ ਸਿੰਘ ਜੀ ਕੁਟੀਆ ਵਾਲੇ ਜੋ ਸਾਡੇ ਨਗਰ ਦੇ ਵਿੱਚ ਇਹਨਾਂ ਨੇ ਸਾਢੇ ਸਾਢੇ ਸੰਤਾਲੀ ਸਾਲ ਇਹਨਾਂ ਨਤ- ਅਹ ਢੋਟੀਆਂ ਨੂੰ ਅਹ ਬਹੁਤ ਭਾਗ ਲਾਏ ਆ। ਸਾਢੇ ਸੰਤਾਲੀ ਸਾਲ ਇੱਥੇ ਉਹਨਾਂ ਭਗਤੀ ਕੀਤੀ। ਸੋ ਜੋ ਉਹ ਭਗਤੀ ਕਰਦੇ ਰਹੇ ਮਹਾਂਪੁਰਸ਼, ਔਰ ਉਹ ਨਾਲ ਦੀ ਨਾਲ ਇੱਥੇ ਸੰਗਤਾਂ ਨੂੰ ਬਹੁਤ ਉਪਦੇਸ਼ ਵੀ ਦਿੰਦੇ ਰਹੇ। ਬੜੀ ਉਹਨਾਂ ਨੇ ਭਗਤੀ ਕੀਤੀ। ਉਸ ਭਗਤੀ ਦਾ ਜੋ ਫਲ ਆ, ਸਾਡੇ ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਉਹ ਮਨਾ ਰਹੀਆਂ। ਉਹ ਫਲ ਉਹਨਾਂ ਦਾ ਜਿਹੜਾ, ਜੋ ਵੀ ਇੱਥੇ ਮਨ ਦੀਆਂ ਮੰਨਤਾਂ ਇੱਥੇ ਜੇ ਕੋਈ ਪ- ਅਹ ਕਰਦਾ ਆ, ਜੋ ਵੀ ਮਨੋਕਾਮਨਾ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ। ਜਿਵੇਂ ਕਿ ਬੱਚੇ ਬਾਹਰ ਜਾਂਦੇ ਆ, ਬੱਚੇ ਵੀ ਜੋ ਇੱਥੇ ਸੁੱਖ ਕੇ ਜਾਂਦੇ ਨੇ ਸੁੱਖਣਾ, ਉਹ ਸੁੱਖਣਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ। ਉਹ ਬੱਚੇ ਬਾਹਰਲੇ ਵਿਦੇਸ਼ਾਂ ਤੋਂ ਵੀ ਇਸ ਧਰਤੀ ਦੇ ਨਾਲ ਜੁੜੇ ਹੋਏ ਆ, ਮਹਾਂਪੁਰਸ਼ਾਂ ਦੇ ਨਾਲ ਜੁੜੇ ਹੋਏ ਆ। ਇਸ ਮੇਲੇ ਦੇ ਉੱਤੇ ਮਹਾਂਪੁਰਸ਼ ਬਾਬਾ ਅਮਰ ਸਿੰਘ ਜੀ ਕੁਟੀਆ ਵਾਲੇ ਉਹ ਜੋ ਕਹਿ ਗਏ ਸੀਗੇ ਕਿ ਇੱਥੇ ਤੁਹਾਨੂੰ ਸਿੰਘੋ ਕੋਈ ਉਗਰਾਈ ਕਰਨ ਦੀ ਜ਼ਰੂਰਤ ਨਹੀਂ। ਸੋ ਉਹੀ ਉਸੇ ਤਰ੍ਹਾਂ ਹੀ ਇਹ ਨਗਰ ਦੇ ਵਿੱਚ ਜਦੋਂ ਵੀ ਮੇਲਾ ਆਉਂਦਾ ਹੈ, ਇੱਥੇ ਕੋਈ ਉਗਰਾਈ ਨਹੀਂ ਕੀਤੀ ਜਾਂਦੀ। ਸੰਗਤਾਂ ਆਪਣੇ ਆਪ ਹੀ ਗੁਰੂ ਕੇ ਲੰਗਰਾਂ ਵਾਸਤੇ, ਗੁਰੂ ਕੀਆਂ ਇਮਾਰਤਾਂ ਵਾਸਤੇ ਇੱਥੇ ਲੈ ਕੇ ਰਸਤਾਂ ਪਹੁੰਚਦੀਆਂ, ਤਨ ਮਨ ਧਨ ਦੇ ਨਾਲ ਸੇਵਾ ਕਰਦੀਆਂ। ਇੱਥੇ ਪਹਿਲਾਂ ਇਹ ਚਾਰ ਚਫੇਰੇ ਇਸ ਜਗ੍ਹਾ ਦੇ ਉੱਤੇ ਪੂਰਾ ਛੱਪੜ ਸੀਗਾ ਔਰ ਉਹਨਾਂ ਦੀ ਇੱਕ ਛੋਟੀ ਜਿਹੀ ਕੁਟੀਆ ਸੀ, ਇੱਕ ਕੱਚਾ ਕਮਰਾ ਸੀਗਾ।
ਉਸ ਕੱਚੇ ਕਮਰੇ ਦੇ ਵਿੱਚ ਹੀ ਉਹਨਾਂ ਨੇ ਇੱਥੇ ਕਾਫੀ ਸਮਾਂ ਬਿਤਾਇਆ। ਔਰ ਇੱਥੋਂ ਪਹਿਲਾਂ ਸਾਡੇ ਨਗਰ ਤੋਂ ਥੋੜੀ ਕੁ ਸਾਈਡ ਤੇ ਚੜ੍ਹਦੇ ਪਾਸੇ ਉਹਨਾਂ ਦੀ ਕੁਟੀਆ ਸੀਗੀ, ਉਹਨਾਂ ਨੇ ਉੱਥੇ ਬਹੁਤ ਲੰਮਾ ਸਮਾਂ ਭਗਤੀ ਕੀਤੀ। ਸੋ ਉਸ ਤੋਂ ਬਾਅਦ ਉਹ ਗੋਇੰਦਵਾਲ ਸਾਹਿਬ ਚਲੇ ਗਏ। ਗੋਇੰਦਵਾਲ ਸਾਹਿਬ ਤੋਂ ਉਹਨਾਂ ਦੇ ਉੱਥੇ ਸੱਟ ਲੱਗ ਗਈ। ਉੱਥੋਂ ਸਾਡੇ ਨਗਰ ਦੇ ਜਾ ਕੇ ਪਤਵੰਤੇ ਸੱਜਣ ਔਰ ਸੇਵਾਦਾਰ ਸੱਜਣ ਜਿਹੜੇ ਸੀ, ਉਹਨਾਂ ਨੂੰ ਲੈ ਕੇ ਇੱਥੇ ਢੋਟੀਆਂ ਨਗਰ ਵਿੱਚ ਫਿਰ ਦੁਬਾਰਾ ਲੈ ਕੇ ਆਏ। ਉਹਦੇ ਬਾਅਦ ਵਿੱਚ ਉਹਨਾਂ ਦੀ ਬੜੀ ਸੇਵਾ ਕੀਤੀ ਜੋ ਸਾਡੇ ਨਗਰ ਦੇ। ਉਹਨਾਂ ਦਾ ਇਤਿਹਾਸ, ਸੰਖੇਪ ਜੀਵਨੀ ਜਿਹੜੀ ਉਹਨਾਂ ਦੇ ਦੋ ਬੋਰਡ ਲੱਗੇ, ਉਹ ਲਿਖੇ ਆ, ਔਰ ਉਹ ਜਿਹਨੇ ਵੀ ਕਿਸੇ ਉਹ ਪੜ੍ਹਨਾ ਹੋਵੇ ਉਹ ਪੜ੍ਹ ਸਕਦਾ। ਔਰ ਛੋਟੇ ਛੋਟੇ ਅਸੀਂ ਉਹਨਾਂ ਦੇ ਇਤਿਹਾਸ ਵੀ ਛਪਾਇਆ ਹੋਇਆ, ਜੇ ਕਿਸੇ ਨੂੰ ਜ਼ਰੂਰਤ ਹੋਵੇ ਤੇ ਉਹ ਇਤਿਹਾਸ ਇੱਥੋਂ ਲੈ ਵੀ ਸਕਦਾ ਵਾ। ਸੋ ਇੱਥੇ ਮੇਲੇ ਇੱਕ ਤਾਂ ਇਹ ਛੇ ਮਾਘ ਨੂੰ ਮਨਾਇਆ ਜਾਂਦਾ, ਔਰ ਉਸ ਤੋਂ ਬਾਅਦ ਇੱਕ ਸਾਵਣ ਮਹੀਨੇ ਦੇ ਅਖੀਰਲੇ ਐਤਵਾਰ ਪੂੜਿਆਂ ਦਾ ਲੰਗਰ ਲੱਗਦਾ। ਉਹ ਵੀ ਜੋ ਇਹ ਸੇਵਾਦਾਰ ਬੱਚੇ ਖਲੋਤੇ ਆ ਸਾਰੇ, ਇਹਨਾਂ ਬੱਚਿਆਂ ਨੇ ਰਲ ਮਿਲ ਕੇ ਇਹ ਸ਼ੁਰੂ ਕੀਤਾ ਸੀਗਾ। ਉਹ ਵੀ ਬੜੀ ਭਾਰੀ ਤਾਦਾਦ ਦੇ ਵਿੱਚ ਖੀਰ ਪੂੜਿਆਂ ਦਾ ਜਿਹੜਾ ਲੰਗਰ ਉਹ ਚੱਲਦਾ ਵਾ। ਉਹਦੇ ਬਾਅਦ ਵਿੱਚ ਸਾਡੇ ਨਗਰ ਦੇ ਵਿੱਚ ਦੋ ਨਗਰ ਕੀਰਤਨ ਨਿਕਲਦੇ ਨੇ, ਇੱਕ ਹੋਲੀਆਂ ਦੇ ਵਿੱਚ ਔਰ ਇੱਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਉਹ ਵੀ ਇੱਥੇ ਪੜਾਅ ਲੱਗਦੇ ਨੇ। ਉਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਉਹਨਾਂ ਦੇ ਗੋਇੰਦਵਾਲ ਦਾ ਜਦੋਂ ਮੇਲਾ ਹੁੰਦਾ, ਉਸ ਸੰਬੰਧ ਦੇ ਵਿੱਚ ਵੀ ਇੱਥੇ ਤਿੰਨ ਦਿਨ ਬਹੁਤ ਭਾਰੀ ਮੇਲਾ ਚੱਲਦਾ ਔਰ ਗੁਰੂ ਕੇ ਲੰਗਰ ਚੱਲਦੇ ਆ। ਸੋ ਸੰਗਤਾਂ ਬੜੀ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ, ਇਲਾਕੇ 'ਚੋਂ ਪਹੁੰਚਦੀਆਂ ਸੰਗਤਾਂ। ਸੋ ਹੁਣ ਤੁਸੀਂ ਵੇਖ ਹੀ ਰਹੇ ਹੋ ਕਿ ਇੱਥੇ ਬਹੁਤ ਵੱਡਾ ਸੋਹਣਾ ਦਰਬਾਰ ਬਣ ਗਿਆ, ਉਹ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ, ਔਰ ਗੁਰੂ ਕੇ ਜੋ ਲੰਗਰ ਆ ਉਹ ਲੰਗਰ ਬਣ ਗਏ ਨੇ। ਜੋ ਸਾਡੇ ਇਹ ਨਗਰ ਦੇ ਵਿੱਚ ਹੁਣ ਇੱਕ ਬਹੁਤ ਚੜ੍ਹਦੀ ਕਲਾ ਦਾ Gurudwara, ਸੋ ਸੰਗਤਾਂ ਇੱਥੇ ਬਹੁਤ ਹੁੰਮ ਹੁਮਾ ਕੇ ਪਹੁੰਚਦੀਆਂ ਔਰ ਆਪਣੇ ਤਨ ਮਨ ਦੇ ਨਾਲ ਜਿਹੜੀਆਂ ਸੇਵਾ ਕਰਦੀਆਂ। ਸੋ ਇਹ ਬੇਨਤੀ ਹੈ ਕਿ ਸੰਗਤਾਂ ਹਰ ਸਾਲ ਜੋ ਇਹਨਾਂ ਦਾ ਮੇਲਾ ਛੇ ਮਾਘ ਨੂੰ ਮਨਾਇਆ ਜਾਂਦਾ ਉੱਨੀ ਜਨਵਰੀ ਨੂੰ, ਸੋ ਸੰਗਤਾਂ ਹੁੰਮ ਹੁਮਾ ਕੇ ਤੇ ਪਹੁੰਚਿਆ ਕਰਨ ਔਰ ਆ ਕੇ ਦਰਸ਼ਨ ਦੇਣ। ਹੁਣ ਅੱਜ ਵੀ ਛੇ ਮਾਘ ਹੈ ਸਾਧ ਸੰਗਤ ਜੀ। ਸੋ ਹੁਣ ਖੁੱਲੇ ਪੰਡਾਲ ਦੇ ਵਿੱਚ ਦੀਵਾਨ ਸਜਣੇ ਨੇ, ਉਹਨਾਂ ਦੀਵਾਨਾਂ ਦੇ ਵਿੱਚ ਦੋ ਜਥੇ ਪਹੁੰਚ ਰਹੇ ਆ ਔਰ ਕਥਾਵਾਚਕ ਭਾਈ ਸਤਨਾਮ ਸਿੰਘ ਜੀ ਜੋ ਢੋਡੀਆਂ ਸਾਡੇ ਹੀ ਨਗਰ ਦੇ ਬੱਚੇ ਨੇ, ਉਹਨਾਂ ਇੱਥੋਂ ਹੀ ਸ਼ੁਰੂਆਤ ਕੀਤੀ ਸੀ, ਉਹ ਉਹ ਕਥਾ ਵਿਚਾਰਾਂ ਕਰਨਗੇ ਤੇ ਉਹ ਸੰਗਤਾਂ ਲੰਗਰ ਪਾਣੀ ਚੱਲ ਰਿਹਾ ਔਰ ਚਾਹ ਪਕੌੜਿਆਂ ਦਾ ਚੱਲ ਰਿਹਾ। ਔਰ ਇੱਥੇ ਸਾਡੇ ਸੰਭਾਲ ਤੋਂ ਪਹਿਲਾਂ ਦਾ ਮੇਲਾ ਚੱਲ ਰਿਹਾ ਹੈ ਜੀ। ਇੱਥੇ ਉਦੋਂ ਤੋਂ ਹੀ ਲੈ ਕੇ ਹੁਣ ਤੱਕ ਗੰਨੇ ਦੇ ਰਸ ਦੀਆਂ ਖੀਰਾਂ ਬਣਦੀਆਂ, ਬਹੁਤ ਸਵਾਦਿਸ਼ਟ ਹੁੰਦੀਆਂ, ਸੰਗਤਾਂ ਬੜੇ ਪ੍ਰੇਮ ਨਾਲ ਛਕਦੀਆਂ, ਉਹ ਵੀ ਇੱਥੇ ਬਣ ਰਹੀਆਂ ਖੀਰਾਂ ਵੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, Waheguru ਜੀ ਕੀ ਫਤਿਹ।